ਦੇਖੋ, ਗੱਲ ਇਹ ਹੈ ਜੀ, ਬਹੁਤ ਵਧੀਆ ਹੰਗਾਰਾ ਪਾਰਟੀ ਨੂੰ ਇਸ ਵਾਰ ਮਿਲ ਰਿਹਾ, ਪਰ ਲੋਕ ਪੰਜਾਬ ਦੇ ਮਹਿਸੂਸ ਕਰ ਰਹੇ ਨੇ ਕਿ ਪੰਜਾਬ ਦੀ ਆਵਾਜ਼ ਆ ਜਿਹੜੀ ਖੇਤਰੀ ਪਾਰਟੀ ਤੋਂ ਬਿਨਾਂ ਕਿਸੇ ਨੇ ਉਠਾਉਣੀ ਨਹੀਂ, ਔਰ ਖੇਤਰੀ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਮਜ਼ਬੂਤ ਕਰਨ ਲਈ ਲੋਕਾਂ ਦੇ ਮਨ ਬਣੇ ਹੋਏ ਨੇ। ਔਰ ਤੁਸੀਂ ਇਹਨਾਂ ਚੋਣਾਂ 'ਚ ਦੇਖੋਗੇ ਕਿ ਬੜੇ ਵਧੀਆ ਨਤੀਜੇ ਨੇ ਜਿਹੜੇ ਸਮੁੱਚੇ ਪੰਜਾਬ 'ਚ ਦੇਖਣ ਨੂੰ ਮਿਲਣਗੇ।
ਤੇ ਸੁਖਪਾਲ ਸਿੰਘ ਖਹਿਰਾ ਦੀ ਐਂਟਰੀ ਨੂੰ ਕਿਵੇਂ ਦੇਖਦੇ ਹੋ ਕਿ ਅ, ਕੁਝ ਹੀ ਦਿਨਾਂ ਬਾਅਦ ਕਾਂਗਰਸ ਦੇ ਵਿੱਚ ਖਿਲਾਰਾ ਪੈ ਜਾਂਦਾ, ਦਲਬੀਰ ਗੋਲਡੀ ਆਮ ਆਦਮੀ ਪਾਰਟੀ ਸ਼ਾਮਲ ਹੋ ਜਾਂਦੇ ਨੇ?
ਦੇਖੋ, ਸੁਖਪਾਲ ਸਿੰਘ ਖਹਿਰਾ ਕੋਈ ਇਹ ਤਾਂ ਉਹਨਾਂ ਦੀ ਪਾਰਟੀ ਦਾ ਮਸਲਾ, ਉਹ ਕਿਸੇ ਨੂੰ ਕਿਤੋਂ ਚੋਣ ਲੜਾਉਣਾ ਤਾਂ ਉਹਨਾਂ ਨੇ ਦੇਖਣਾ। ਪਰ ਇੱਕ ਗੱਲ ਜ਼ਰੂਰ ਹੈ ਕਿ ਸੁਖਪਾਲ ਸਿੰਘ ਖਹਿਰਾ ਜੀ ਦੇ ਨਾਲ ਬਿਲਕੁਲ ਉਹਨਾਂ ਦੇ ਪਿੰਡ ਦੇ ਨਾਲ ਪਰਲੇ ਪਾਸੇ ਗੁਰਦਾਸਪੁਰ ਹਲਕਾ, ਦੂਜੇ ਪਾਸੇ ਖਡੂਰ ਸਾਹਿਬ ਹਲਕਾ। ਇੱਥੇ ਉਹਨਾਂ ਨੂੰ ਕਾਹਦੇ ਲਈ ਭੇਜਿਆ ਗਿਆ? ਸਿਰਫ ਇਸ ਕਰਕੇ ਭੇਜਿਆ ਗਿਆ ਕਿ ਦੂਰ ਜਾ ਕੇ ਬੰਦੇ ਦਾ ਕਈ ਵਾਰੀ ਪਤਾ ਨਹੀਂ ਹੁੰਦਾ, ਉੱਥੇ ਜਾ ਕੇ ਜੋ ਮਰਜ਼ੀ ਬੋਲ ਬਾਲ ਕੇ ਆਪਦਾ ਮੇਲਾ ਲੁੱਟ ਕੇ ਬੰਦਾ ਲੈ ਆਉਂਦਾ। ਸੋ ਇੱਥੇ ਵਿਜੇਂਦਰ ਸਿੰਗਲਾ ਜੀ ਇੱਥੋਂ ਦੇ ਮਿਨਿਸਟਰ ਰਹੇ ਨੇ, ਉਹਨਾਂ ਨੂੰ ਚੱਕ ਕੇ ਅਨੰਦਪੁਰ ਸਾਹਿਬ ਭੇਜਤਾ, ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਇੱਥੇ ਭੇਜਤਾ। ਸਾਨੂੰ ਤਾਂ ਸਮਝ ਨਹੀਂ ਆਉਂਦਾ ਵੀ ਲੋਕਾਂ ਨੂੰ ਇਹ ਕੀ ਗੁੰਮਰਾਹ ਕਰਨਾ ਚਾਹੁੰਦੀ ਹੈ ਕਾਂਗਰਸ ਪਾਰਟੀ, ਜਾਂ ਇਹਨਾਂ ਦੇ ਬੰਦਿਆਂ ਨੇ ਜਿੱਥੇ ਜਿੱਥੇ ਰਹੇ ਨੇ ਉੱਥੇ ਇਹਨਾਂ ਨੇ ਕੰਮ ਨਹੀਂ ਕੀਤੇ, ਉੱਥੇ ਲੋਕ ਇਹਨਾਂ ਨੂੰ ਪਸੰਦ ਨਹੀਂ ਕਰਦੇ। ਇਹਦਾ ਜਵਾਬ ਤਾਂ ਉਹੀ ਦੇ ਸਕਦੇ ਨੇ, ਪਰ ਅਸੀਂ ਤਾਂ ਇਹ ਮਹਿਸੂਸ ਕਰਦੇ ਹਾਂ ਕਿ ਦੂਜੇ ਹਲਕੇ ਨਾਲ ਕਿਸੇ ਬੰਦੇ ਦਾ ਤਿਉ ਨਹੀਂ ਹੁੰਦਾ। ਜਿੱਥੇ ਅਸੀਂ ਰਹਿੰਦੇ ਹਾਂ ਉਹ ਉੱਥੇ ਹੀ ਬੰਦਾ ਕੰਮ ਕਰ ਸਕਦਾ, ਉਸੇ ਧਰਤੀ ਦਾ ਬੰਦੇ ਨੂੰ ਮੋਹ ਹੁੰਦਾ, ਉੱਥੇ ਬੰਦਾ ਕੰਮ ਕਰਦਾ। ਸੋ ਇਹ ਗਲਤ ਫੈਸਲੇ ਕਰ ਰਹੇ ਨੇ, ਉਹਦਾ ਜਵਾਬ ਲੋਕ ਇਹਨਾਂ ਚੋਣਾਂ 'ਚ ਉਹਨਾਂ ਨੂੰ ਦੇਣਗੇ।